ਵਾਓ, ਬਰਫ਼ ਸ਼ੁਰੂ ਹੋ ਗਈ ਬਹੁਤ ਜ਼ਿਆਦਾ। ਹੂ ਹੂ ਬਹੁਤ ਠੰਡ ਹੋ ਗਈ। ਹਾਂ,
ਉਧਰ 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 ਪਰਲੇ ਪਾਸੇ। ਕੀ ਚੱਲ ਰਿਹਾ ਇੱਥੇ? ਰਾਜਮਾ ਚਾਵਲ। ਆ ਪਹਿਲਾਂ ਇਹਨਾਂ ਨੂੰ ਇਹਨੂੰ ਖਾਣ ਦੇਣਾ, ਆਪਾਂ ਇੱਥੇ ਖਾ ਲੈਂਦੇ ਆ, ਉਹਨਾਂ ਨੂੰ ਦੇ ਦੇ। बाकी सब ठीक है, आपसे मिलके अच्छा लगा। आप आप हमारी केयर बहुत करते हो, बहुत बहुत अच्छे लगते हो। We dish that
ਉਹ ਤਾਂ ਉੱਡੀ ਸਾਰੀ। ਨਹੀਂ, ਤੂੰ ਬੈਠਾ ਨਾ ਪੁੱਤ, ਜਾਣ ਦੋ। ਟਾਇਰ ਕਿੱਦਾਂ ਵੀ ਸਿਲਣ ਦੇ ਆ।
ਹਾਂਜੀ, ਕੀ ਹਾਲ ਚਾਲ ਜੀ? ਸਵਾਗਤ ਕਰਦਾ ਤੁਹਾਡਾ Amritsar town rider ਚੈਨਲ ਤੇ। ਗੁੱਡ ਮਾਰਨਿੰਗ, ਸਲਾਮ, ਨਮਸਤੇ। ਤੇ ਕੈਮਰਾ ਥੋੜਾ ਜਿਹਾ ਟੇਢਾ ਲੱਗ ਗਿਆ। ਅਸੀਂ ਜਾ ਰਹੇ, ਝੰਡੇ ਲਵਾਉਣੇ ਆ, ਝੰਡੇ ਲਵਾਉਣੇ ਆ? ਨਹੀਂ, ਰਹਿਣ ਦਿਓ ਯਾਰ। ਅਸੀਂ ਜਾ ਰਹੇ ਅਨੰਦਪੁਰ ਸਾਹਿਬ ਜਾਂਦੇ ਤੇ ਫਿਰ ਝੰਡੇ ਲਵਾ ਲੈਂਦੇ, ਪਰ ਅਸੀਂ ਜਾ ਰਹੇ ਆ ਪਤਨੀ ਟੌਪ, Amritsar to Patni top. ਦੋ ਦਿਨਾਂ ਦਾ ਜਾਂ ਤਿੰਨ ਦਿਨਾਂ ਦਾ ਟੂਰ ਰਹੇਗਾ ਸਾਡਾ। ਮਾਰਚ ਦਾ ਮਹੀਨਾ ਚੱਲ ਰਿਹਾ ਹੈ ਤੇ ਸਵੇਰ ਦੇ ਵਜੇ ਨੇ ਕਰੀਬਨ ਕਰੀਬਨ ਸੱਤ। ਐ ਮਜ਼ੇਦਾਰ ਮੌਸਮ ਆ, ਬਣੇ ਰਹੋ ਸਾਡੇ ਨਾਲ, ਬਣੇ ਰਹੋ ਤੇ ਵੇਨੇ ਅੱਗੇ ਜਾ ਕੇ ਕੀ ਬਣਦਾ ਆਪਣਾ। ਲਓ ਜੀ, ਇਹ ਆ ਗਿਆ ਜੀ ਪਠਾਨਕੋਟ ਇੱਕ ਸੌ ਅੱਠ ਕਿਲੋਮੀਟਰ, ਗੁਰਦਾਸਪੁਰ ਚੌਂਹਠ ਤੇ ਵਾਹਗਾ ਬਾਰਡਰ ਪੈਂਤੀ। ਆਪਾਂ ਵਾਹਗਾ ਬਾਰਡਰ ਨਹੀਂ ਜਾਣਾ, ਵਾਹਗਾ ਬਾਰਡਰ ਇੱਧਰ ਨੂੰ ਆ ਜੀ, ਆਪਾਂ ਇੱਧਰ ਜਾਣਾ ਆ, ਆਪਾਂ ਇੱਧਰ ਜਾਣਾ, ਇੱਧਰ ਸੱਜੇ ਸੱਜੇ ਬੰਨੇ ਜਾ ਕੇ ਬਟਾਲੇ ਥਾਣੀ ਹੁੰਦਿਆਂ ਹੋਇਆ, ਪਠਾਨਕੋਟ ਗੁਰਦਾਸਪੁਰ ਥਾਣੀ ਹੁੰਦਿਆਂ ਆਪਾਂ ਪਤਨੀ ਟੌਪ ਜਾਣਾ ਆ। ਇਹ ਬਾਈਪਾਸ ਵਾਲਾ ਬ੍ਰਿਜ ਆ, ਆਹ ਤੁਹਾਨੂੰ ਦਿਖਣ ਦਿਆ ਇੱਧਰੋਂ, ਇੱਧਰ ਦੇਖਣ ਦੀ ਕੋਸ਼ਿਸ਼ ਕਰੋ, ਇਹ ਸਾਰਾ ਘੁੰਮ ਕੇ ਆਏਗਾ ਬ੍ਰਿਜ। ਅੱਜ ਦਾ ਸਾਡਾ ਸਫ਼ਰ, ਹਾਂ ਅੱਜ ਦਾ ਸਾਡਾ ਸਫ਼ਰ ਜਿਹੜਾ ਸਕੂਟਰੀ ਤੇ ਆ। ਪਿੱਛੇ ਸਾਡੇ ਇੱਕ ਮੋਟਰਸਾਈਕਲ ਆ ਰਾਇਲ ਐਨਫੀਲਡ ਦਾ, ਕਿਹੜਾ ਆ, ਹੰਟਰ, ਤੇ ਸਾਡੇ ਕੋਲ ਆ ਸਕੂਟਰੀ ਯਾਮਾ ਦੀ ਇੱਕ ਸੌ ਪੱਚੀ ਸੀਸੀ, ਨਜ਼ਾਰੇਦਾਰ ਸਕੂਟਰੀ ਆ, ਨਵੀਂ ਸਕੂਟਰੀ ਮਾਲਕ ਨੇ ਦਿੱਤੀ ਆ। ਜੇ ਇਹ ਦੇਖੋ, ਇਧਰੋਂ ਪਠਾਨਕੋਟ ਤੇ ਬਟਾਲਾ, ਇਧਰੋਂ ਇੱਥੇ ਘੁੰਮ ਜਾਣਾ ਆ। ਆ ਪੁਲ ਬਹੁਤ ਸ਼ਾਨਦਾਰ ਬਣਿਆ ਆ।
ਗੱਡੀ ਦਾ ਸਫ਼ਰ ਤਾਂ ਹਰ ਸਾਲ ਕਰੀਦਾ ਹੈ। ਇਸ ਵਾਰ ਅਸੀਂ ਸੋਚਿਆ ਕਿ ਚਲੋ ਕੁਝ ਵੱਖਰਾ ਕਰਦੇ, ਵੱਖਰਾ ਇੰਜੋਏ ਥੋੜਾ ਜਿਹਾ ਹੋ ਜਾਊਗਾ ਕਿ ਸਕੂਟਰੀ ਤੇ ਦੇਖਦੇ ਕੀ ਬਣਦਾ, ਮਜ਼ਾ ਆਊਗਾ।
ਠੰਡ ਲੱਗਣ ਦੀ ਸਵੇਰੇ ਸਵੇਰੇ, ਠੰਡ ਆ ਥੋੜੀ ਥੋੜੀ, ਠੰਡ ਲੱਗਣ ਦੀ ਥੋੜੀ ਥੋੜੀ। ਆਹ ਬਾਈਕ ਸਾਡੇ ਨਾਲ ਆ ਕੀ, ਆਹ ਸਾਡਾ ਬੱਚਾ ਵਿੱਚ ਬੈਠਾ। ਸਹਿਜ ਹਾਏ ਕਰੋ, ਸਹਿਜ ਹਾਏ।
ਵਾਹ ਵੀ ਵਾਹ, ਮਜ਼ਾ ਵੈਸੇ ਬਾਈਕਾਂ ਤੇ ਹੀ ਆ, ਨਜ਼ਾਰੇ ਜੋ ਬਾਈਕ ਤੇ ਆ ਨਾ ਬਾਈਕ ਤੇ ਹੀ ਆ, ਉਦਾਂ ਮਜ਼ਾ ਨਹੀਂ ਆਉਂਦਾ। ਅਨੰਦਪੁਰ ਸਾਹਿਬ ਦੇ ਥਾਂ ਥਾਂ ਲੰਗਰ ਲੱਗੇ ਹੋਏ ਨੇ, ਪਰ ਅੱਜ ਆ ਹੋਲੇ ਦਾ ਆਖ ਹੋਲਾ ਆਖਰੀ ਦਿਨ ਹਨਾ, ਤੇ ਅੱਜ ਲੰਗਰ ਸਾਰੇ ਚੁੱਕੇ ਜਾਂਦੇ ਆ।
ਐ ਅਸੀਂ ਦੀਨਾਨਗਰ ਦੇ ਲਾਗੇ ਛਾਗੇ ਪਹੁੰਚ ਗਏ ਹਾਂ ਤੇ ਸਾਡਾ ਨਾ ਫੋਨ ਥੋੜਾ ਸੈੱਟ ਨਹੀਂ ਸੀ ਬੈਠਿਆ, ਤੇ ਹੁਣ ਅਸੀਂ ਆ ਲੱਗੇ ਆ ਵੈਲਡਿੰਗ ਵਾਲੀ ਦੁਕਾਨ ਤੇ ਆਏ ਆ ਇੱਥੇ, ਤੇ ਅਸੀਂ ਸੋਚਿਆ ਕਿ ਚਲੋ ਆ ਕੁਛ ਕਰਵਾਈਏ ਥੋੜਾ ਕੰਮ, ਥੋੜਾ ਕੈਮਰਾ ਸੈੱਟ ਰਹੂਗਾ। ਤੇ ਆ ਅਸੀਂ ਵੈਲਡਿੰਗ ਵਗੈਰਾ ਕਰਾਉਣ ਲੱਗੇ ਆ। ਇਧਰੋਂ ਸਾਡੇ ਬੱਚਾ ਪਾਰਟੀ ਨੂੰ ਲੱਗੀ ਭੁੱਖ, ਤੇ ਨਾਲੇ ਆ ਸਾਰੇ ਜਣੇ ਲੱਗੇ ਰੋਟੀ ਖਾਣ। ਖਾ ਲਈ ਰੋਟੀ ਸਾਰਿਆਂ ਨੇ? ਸਹਿਜ ਰੋਟੀ ਖਾ ਲਈ ਹੈ? ਇਹ ਹੁਣ ਅਸੀਂ ਇੱਥੇ ਵੈਲਡਿੰਗ ਕਰਵਾ ਕੇ ਤੇ ਫਿਰ ਇੱਥੇ ਲਗਾਵਾਂਗੇ ਮੋਬਾਈਲ ਸਿੱਧਾ। ਸੈਲਫੀ ਸਟਿੱਕ ਦਾ ਫਿੱਟ ਕਰ ਲਿਆ ਉੱਤੇ ਸੀ, ਦੇਖੋ।
ਹੈਲੋ, ਥੋੜਾ ਨਾ ਉੱਚਾ ਹੋ ਗਿਆ ਆ, ਅੱਗੇ ਵਿਜ਼ੀਬਿਲਟੀ ਘਟ ਗਈ ਆ, ਅੱਗੇ ਦਿਖਦਾ ਘਟਦਾ ਆ। ਹੁਣ ਹਵਾ ਦੀ ਆਵਾਜ਼ ਬਹੁਤ ਆਂਦੀ ਹੋਏਗੀ। ਚਾਲੂ ਆ ਨਾ ਮਾਈਕ? ਯਾ ਯਾ ਓਕੇ ਓਕੇ, ਆ ਜਾ ਭਾਈ ਤੂੰ ਆ ਜਾ। ਊ ਆ ਲਓ ਜੀ, ਸਾਡਾ ਇੱਕ ਬੰਦਾ ਵੇਖੋ, ਹੂ ਕਰ ਦੋ। ਹੂ ਹੂ। ਲਓ ਵੀ ਦਰਸ਼ਨ ਕਰੋ ਵੀ ਖੂਬਸੂਰਤ ਵਾਦੀਆਂ ਦੇ। ਲਓ ਜੀ, ਅਸੀਂ ਪਾਰ ਕਰ ਲਿਆ ਆ ਜੰਮੂ ਵਾਲਾ ਸ਼ੁਰੂ ਹੋਣ ਵਾਲਾ ਟੋਲ ਪਲਾਜ਼ਾ, ਤੇ ਹੁਣ ਅਸੀਂ ਜੰਮੂ ਪਹੁੰਚਣ ਵਾਲੇ ਆ। ਲਓ ਵੀ ਲੱਡੂਆਂ ਵਾਲਾ ਉਧਮਪੁਰ ਆ ਗਿਆ ਜੀ, ਲੱਡੂਆਂ ਵਾਲਾ ਉਧਮਪੁਰ। ਲੱਡੂ ਖਾਏ ਬਗੈਰ ਸਾਡੀ ਮੈਡਮ ਕਹਿੰਦੀ ਜਾਣਾ ਨਹੀਂ ਮੈਂ।
ਲੱਡੂ ਪਤਾ ਕਿੰਨੇ ਸਵਾਦ
ਇੱਥੋਂ ਦੇ ਲੱਡੂ ਬਹੁਤ ਮਸ਼ਹੂਰ ਹੁੰਦੇ ਆ। ਕਿੱਥੇ ਚੱਲੀਏ ਫਿਰ?
ਕਿਤੇ ਅੰਦਰ ਵਾ ਅੰਦਰ ਵਾਲੀ ਸਾਈਡ ਤੇ ਖਿਲਾ ਦੋ ਨਾ ਕਿਤੇ ਅੰਦਰ ਵਾਲੀ ਸਾਈਡ
ਇੱਥੇ ਲਾ ਦਈਏ ਕਿਤੇ, ਇੱਥੇ ਅੰਦਰ ਵਾਲੀ ਸਾਈਡ ਤੇ, ਅੰਦਰ ਵਾਲੀ ਸਾਈਡ ਤੇ ਉਹ ਬਹੁਤ ਉੱਪਰੋਂ ਡਾਊਨ ਆਉਣਾ ਪੈਣਾ ਆ। ਇੱਥੇ ਰਹਿਣ ਦੋ।
ਜ਼ਿਆਦਾ ਹੈ, ਇੱਥੇ ਰਹਿਣ ਦੋ, ਕੋਈ ਨਹੀਂ, ਇੱਥੋਂ ਲੈ ਲੈਂਦੇ ਹਾਂ।
ਆਹੋ ਚਲੋ ਉਤਰੋ ਜੀ।
ਉਧਮਪੁਰ ਆ ਗਿਆ ਬਾਈ, ਉਧਮਪੁਰ ਲੱਡੂਆਂ ਵਾਲਾ ਅੱਡਾ। ਇਹਨਾਂ ਦੇ ਲੱਡੂ ਬਹੁਤ ਹੀ ਟੇਸਟੀ ਹੁੰਦੇ ਆ।
ਹਾਂਜੀ, ਕੀ ਕਹਿ ਰਹੇ ਜੇ?
ਮੈਂ ਕਹਿੰਦਾ ਇਹਨਾਂ ਦੇ ਲੱਡੂ ਬਹੁਤ ਮਸ਼ਹੂਰ ਆ ਤੇ ਬਹੁਤ ਵਧੀਆ ਹੁੰਦੇ ਆ, ਮਿਰਚ ਵਾਲਾ ਪਕੌੜਾ, ਫਿਰ ਉਹ ਮੇਥੀ ਵਗੈਰਾ ਵਾਲੇ ਲੱਡੂ।
ਹਾਂ
ਜਦੋਂ ਵੀ ਇੱਥੇ ਆਓ ਖਾ ਕੇ ਜ਼ਰੂਰ ਜਾਓ, ਖਾਧੇ ਬਿਨਾਂ ਨਾ ਜਾਇਓ।
ਲਿਆਓ ਫਿਰ ਖਵਾਓ, ਜਾਓ ਜਾਓ, ਨਾਲੇ ਤੁਸੀਂ ਵੀ ਖਾ ਕੇ ਜਾਇਓ, ਠੀਕ ਹੈ ਜੀ।
ਚੱਲੀ ਚੱਲੀ ਲੈਣ ਖਵਾਉਂਦੀ ਤੁਹਾਨੂੰ।
ਮੈਡਮ ਜੀ ਐਕਸਪੀਰੀਅੰਸ ਸ਼ੇਅਰ ਕਰੋ ਆਪਣਾ ਇੱਥੋਂ ਦਾ।
ਹਾਂਜੀ, ਸਵਾਦ ਆ ਨਾ ਲੱਡੂ?
ਮੈਨੂੰ ਇਮਾਨਦਾਰੀ ਨਾਲ ਦੱਸਾਂ ਤੇ ਦਹੀਂ ਭੱਲਾ ਨਹੀਂ ਮੈਨੂੰ ਸਵਾਦ ਲੱਗਾ, ਆਹ ਬਹੁਤ ਸਵਾਦ।
ਤੇ ਪਿਛਲੀ ਵਾਰੀ ਤੁਸੀਂ ਦਹੀਂ ਭੱਲੇ ਖਾਦੇ ਸੀ।
ਪੈਰ ਕੀ ਦਹੀਂ ਭੱਲਾ ਨਹੀਂ ਸਵਾਦ ਲੱਗਾ।
ਲਓ ਵੀ ਆਹ ਆ ਗਏ ਜੇ। ਬੱਚਾ ਸਾਡਾ ਹੈ ਕੁਛ ਮੋਜਾ ਲੈਣ ਦਿਆ। ਹੈਲੋ, ਠੀਕ ਠਾਕ ਜੇ ਮੁੰਡਿਓ?
ਭਾਈ ਉਧਮਪੁਰ ਜਾਣਾ ਭਾਈ, ਉਧਮਪੁਰ, ਉਧਮਪੁਰ ਧਾਰ ਰੋਡ ਵਾਲਾ ਨਾ ਆ। ਥੱਲਿਓਂ ਜਾਣਾ ਕਿ ਉੱਤੋਂ ਜਾਣਾ ਆ? ਥੱਲਿਓਂ, ਥੱਲਿਓਂ। ਲਓ ਜੀ, ਥੱਲਿਓਂ ਧਾਰ ਰੋਡ ਨੂੰ ਜਾਂਦੇ ਆ। ਲਓ ਵੀ, ਸੁੰਦਰ ਸੁੰਦਰ ਪਹਾੜੀਆਂ ਦਾ ਲੁਤਫ ਉਠਾਓ। ਵਾਓ, ਮਜ਼ਾ ਆ ਗਿਆ ਨਾ? ਔਸਮ। ਉਹ ਦੇਖੋ, ਫੋਟੋ ਸ਼ੂਟ, ਫੋਟੋ ਸ਼ੂਟ ਹੋ ਰਿਹਾ, ਫੋਟੋ ਸ਼ੂਟ। ਬਸ ਯਾਰ, ਆਹੀ ਜਿਹੜੇ ਆ ਪਹਾੜਾਂ ਦੇ ਘੋੜ ਮੋੜ ਆ ਨਾ, ਇਹਨਾਂ ਦੇ ਨਜ਼ਾਰਿਆਂ ਲੈਣ ਆਉਂਦਾ ਬਸ ਮੈਂ ਤੇ। ਮੈਨੂੰ ਤਾਂ ਬਹੁਤ ਵਧੀਆ ਲੱਗਦੇ ਆ। ਇਹ ਆ ਜੀ ਮਾਨਸਰ ਝੀਲ, ਧਾਰ ਰੋਡ ਦੇ ਉੱਤੇ ਪੈਂਦੀ ਉਧਮਪੁਰ ਨੂੰ ਜਦੋਂ ਜਾਈਦਾ ਆ। ਤੇ ਆਪਾਂ ਪਰ ਸਨਾਸਰ ਝੀਲ ਜਾਵਾਂਗੇ। ਇਹ ਜ਼ੂਮ ਕਰਕੇ ਦੇਖੋ, ਬਹੁਤ ਸੋਹਣੀ ਝੀਲ ਆ। ਹੁਣ ਅਸੀਂ ਕੈਮਰਾ ਮਾਊਂਟ ਕੀਤਾ ਤਾਂ ਕਰਕੇ ਪੂਰੀ ਤਰ੍ਹਾਂ ਖੋਲ ਕੇ ਦਿਖਾ ਨਹੀਂ ਸਕਦੇ।
ਬੇੜੀਆਂ ਚੱਲਦੀਆਂ, ਬੇੜੀਆਂ ਚੱਲਦੀਆਂ।
ਬੇੜੀਆਂ ਵੀ ਚੱਲਦੀਆਂ, ਤੁਸੀਂ ਆਪਣੇ ਪਰਿਵਾਰ ਦੇ ਨਾਲ ਇੰਜੋਏ ਕਰ ਸਕਦੇ ਜੀ ਇੱਥੇ। ਲਓ ਜੀ, ਇਹ ਮੈਡਮ ਬਣੀ ਸਾਡੀ ਰਾਈਡਰ ਤੇ ਸਾਡੇ ਪਿੱਛੇ ਮੁੰਡੇ ਮੋਟਰਸਾਈਕਲ। ਮੈਡਮ ਜੀ ਹੈਲੋ, ਅੱਗੇ ਵੇਖੋ, ਅੱਗੇ ਵੇਖੋ, ਮਾਰਿਆ ਗਏ ਆਏ। ਬਾਈ ਇਹ ਖੱਡਿਆਂ 'ਚ ਬਹੁਤ ਮਾਰਦੀ ਆਏ।
ਬਰੇਕਰ ਬੜੇ ਆ ਤੇ ਮੈਂ ਕੀ ਕਰਾਂ?
ਬ੍ਰੇਕ ਨਹੀਂ ਮਾਰ, ਬ੍ਰੇਕਰ ਹੈਗੇ ਤੇ ਬ੍ਰੇਕ ਨਹੀਂ ਮਾਰਦੀ।
ਆ ਹੁਣ ਆ ਗਈ ਜੂ।
ਉਹ ਇੱਕ ਬ੍ਰੇਕ ਬ੍ਰੇਕਰ ਆਇਆ ਨਾ, ਇਹਨੇ ਬ੍ਰੇਕ ਨਹੀਂ ਮਾਰਨੀ। ਇਹ ਇਹ ਆ ਬ੍ਰੇਕਰ ਤੇ ਬ੍ਰੇਕ ਨਹੀਂ ਮਾਰਦੀ। ਇਹ ਜੰਮੂ ਨੂੰ ਟ੍ਰੇਨ ਜਾ ਰਹੀ, ਜੰਮੂ ਨੂੰ, ਜੰਮੂ ਨੂੰ ਜਾ ਰਹੀ ਨਾ ਕਿ ਜੰਮੂ ਤੋਂ ਆ ਰਹੀ ਆ, ਜਾਂ ਵੀ ਜਾ ਰਹੀ ਆ ਤੇ ਜਾਂ ਆ ਰਹੀ ਆ। ਇਹ ਚੱਲੀ ਸ਼੍ਰੀਨਗਰ ਸ਼ਾਇਦ।
ਲਓ ਜੀ, ਆ ਵੀ ਐਕਸਪੀਰੀਅੰਸ ਸ਼ੇਅਰ ਕਰਦੇ ਆ ਤੁਹਾਡੇ ਨਾਲ। ਤੇਲ ਖਤਮ ਹੋ ਗਿਆ ਆ, ਪੈਟਰੋਲ ਪੰਪ ਨਹੀਂ ਕਿਤੇ ਮਿਲਿਆ। ਹੁਣ ਧਾਰ ਰੋਡ ਤੇ ਆ ਧੱਕਾ ਲਾਉਂਦੇ ਆ। ਆ ਮੁੰਡਾ ਲੱਤ ਲਾਈ ਆ, ਆ ਗਿਆ ਪੈਟਰੋਲ ਪੰਪ। ਓਏ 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 ਓਏ, ਧੱਕਾ ਲਾ ਕੇ, ਧੱਕਾ ਲਾ ਦੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ। ਆਈ ਸ਼ਾਬਾਸ਼, ਆਈ ਸ਼ਾਬਾਸ਼, ਬਸ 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 ਬਸ, ਰੁਕ ਜਾ। ਚਾਰ ਸੌ ਤੀਹ ਦਾ ਪੈਟਰੋਲ ਪੰਪ ਪੈਟਰੋਲ ਪਾਇਆ ਸੀਗਾ ਤੇ ਕਿੰਨੇ ਕਿਲੋਮੀਟਰ ਚੱਲ ਕੇ ਆਏ ਆ ਚਾਰ ਸੌ ਤੀਹ ਚ ਦੇਖਦੇ ਆ। ਦੋ ਸੌ ਬਾਈ ਕਿਲੋਮੀਟਰ ਚੱਲ ਆਏ ਚਾਰ ਸੌ ਤੀਹ ਚ। ਐਵਰੇਜ ਦਾ ਹਿਸਾਬ ਹੁਣ ਲਾਉਨੇ ਆ। ਤੂੰ ਫੁੱਲ ਕਰਵਾਉਂਦੇ ਆ? ਮੇਰੀ ਫੁੱਲ ਹੀ ਕਰ ਦਿਓ ਫਿਰ। ਤੇ ਦੇਖੋ
ਇਹ ਅਸੀਂ ਆ ਗਏ ਹਾਂ ਉਧਮਪੁਰ ਸ਼ਹਿਰ। ਆਹ ਵੇਖੋ ਸ਼ਹਿਰ।
ਪੰਜਾਹ ਕਿਲੋਮੀਟਰ ਹੈਗਾ ਜੀ
ਇੱਥੋਂ ਪਤਨੀ ਟੋਪ ਹੈ ਪੰਜਾਹ ਕਿਲੋਮੀਟਰ,
ਸ੍ਰੀਨਗਰ ਇੱਕ ਸੌ ਪਚਾਸੀ।
ਸ਼੍ਰੀਨਗਰ ਇੱਕ ਸੌ ਪਚਾਸੀ।
ਪਰ ਇੱਥੇ ਹੀ ਇੱਥੇ ਹੀ Kashmir ਦਾ ਬਾਰਡਰ ਲੱਗਦਾ, ਇੱਥੇ ਹੀ ਸਾਰੇ ਪੰਗੇ ਪੈਂਦੇ ਆ। ਮੰਨ ਲਓ ਤੁਸੀਂ ਅੱਗੇ ਤੁਹਾਨੂੰ ਜਾਮ ਜੂਮ ਹੈ ਨਾ, ਉਹਨਾਂ ਨੇ ਇੱਥੇ ਹੀ ਰੋਕ ਲੈਣਾ ਤੁਹਾਨੂੰ, ਅੱਗੇ ਜਾਣ ਨਹੀਂ ਦੇਣਾ। ਆਪਾਂ ਨੂੰ ਪਿਛਲੀ ਵਾਰੀ ਰੋਕਿਆ ਸੀ ਇੱਥੇ, ਜੋ ਸੈਕਿੰਡ ਲਾਸਟ ਆਏ ਸੀ ਆਪਾਂ, ਸੈਕਿੰਡ ਲਾਸਟ, ਉਦੋਂ ਆਪਾਂ ਨੂੰ ਰੋਕਿਆ ਸੀ ਇੱਥੇ।
ਹਾਂਜੀ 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 ਉਹ ਜਦੋਂ ਫਿਰ ਅੱਗੇ Kashmir ਵਗੈਰਾ ਜਾਣ ਵਾਸਤੇ ਹੋਵੇ ਨਾ ਕੋਈ ਰਸਤੇ ਬੰਦ ਜਾਂ ਕੁਛ ਵੀ, ਤੇ ਫਿਰ ਰੋਕ ਦਿੰਦੇ, ਇੱਥੇ ਹੀ ਰੋਕ ਦਿੰਦੇ ਪਿੱਛੇ ਹੀ, ਜ਼ਿਆਦਾ ਅੱਗੇ ਨਹੀਂ ਜਾਣ ਦਿੰਦੇ।
ਪੂਰੀ ਚੈਕਿੰਗ ਹੈ ਇੱਥੇ।
ਇੱਥੇ ਚੈਕਿੰਗ ਵਗੈਰਾ ਪੂਰੀ ਆ।
ਇੱਧਰ ਨੂੰ ਇੱਧਰ ਨੂੰ ਗੁਰਦੁਆਰਾ ਸਾਹਿਬ ਕਿੰਨਾ?
ਤੇ ਆ ਇੱਧਰ ਅਸੀਂ ਇੱਧਰ ਗੁਰਦੁ- ਗੁਰਦੁਆਰਾ ਸਾਹਿਬ ਹੈ,
ਇੱਕ ਕਿਲੋਮੀਟਰ
ਸਿਰਫ ਇੱਕ ਕਿਲੋਮੀਟਰ ਤੇ।
ਆ Kashmir Kashmir ਨੂੰ ਜਾਂਦਾ ਹੈ।
ਆ Kashmir ਦਾ ਹੈ।
ਇਹ ਪਿੱਛੇ ਉਧਮਪੁਰ ਪੰਜਾਬ ਰਹਿ ਗਿਆ। ਮੁੰਡਿਓ, ਮੋਟਰਸਾਈਕਲ ਸਾਈਡ ਤੇ ਲਾਓ, ਇਹਨੂੰ ਰੋਟੀ ਖਵਾਉਂਦੇ ਆ। ਵੀ ਵੇਖੋ ਝਰਨਾ, ਝਰਨੇ ਕਰਕੇ ਰੁਕੇ ਜੀ। ਬਹੁਤ ਸੋਹਣਾ ਝਰਨਾ ਵੇਖਣ ਆ, ਸਾਫ਼ ਪਾਣੀ ਦਾ ਝਰਨਾ ਆ। ਓਏ ਹੋਏ।
ਓਹੋ, ਕਿੰਨਾ ਅੱਛਾ।
ਹਾਂਜੀ, ਭੁੱਖ ਲੱਗ ਗਈ ਵੀ ਮੁੰਡੇ ਨੂੰ ਭੁੱਖ ਲੱਗ ਗਈ। ਸਾਨੂੰ ਵੀ ਭੁੱਖ ਲੱਗੀ ਆ। ਮੇਰਾ ਘਰ ਮੇਰਾ ਇਰਾਦਾ ਸੀ ਅੱਗੇ ਜਾ ਕੇ ਖਾਂਦੇ ਆ।
ਅੱਧੇ ਤਾਂ ਮੇਰੇ ਵਿੱਚ ਉਹ ਕਹਿੰਦੀ ਤੈਨੂੰ ਦੇ ਦਿੰਦੇ,
ਚੱਲ ਸਹਿਜ, ਤੈਨੂੰ ਰੋਟੀ ਦਿੰਨੇ ਆ।
ਤੂੰ ਖਿੱਚ ਲਾਉਣਾ।
ਲਓ ਜੀ, ਪਤਨੀ ਟੌਪ ਉਨੱਤੀ ਕਿਲੋਮੀਟਰ ਆ ਗਿਆ ਜੀ।
ਉਹਨਾਂ ਚਿਰ ਇੱਥੇ ਆਪਾਂ ਰੋਟੀ ਖਾਣੇ ਰੋ ਲੇਹ ਲਦਾਖ ਪੁੱਤ ਥੋੜੀ ਜਾਇਆ ਜਾਣਾ, ਕਹਿੰਦਾ ਲੇਹ ਲਦਾਖ ਜਾਓ। ਲੇਹ ਲਦਾਖ ਤੂੰ ਇੱਥੇ ਬਿਮਾਰ ਹੋਣ ਨੂੰ ਫਿਰਦਾ ਤੇ ਲੇਹ ਲਦਾਖ ਕਿੱਥੇ ਪਹੁੰਚ ਜਾਏਗਾ? ਲੇਹ ਲਦਾਖ ਨੂੰ ਹਫਤਾ ਲੱਗ ਜਾਣਾ ਆ।
ਪਤਾ ਕਿੰਨੀ ਦੂਰ ਹੈ? ਦਸ ਦਿਨ ਲੱਗ ਜਾਣੇ।
ਪਤਾ ਕਿੰਨੀ ਕਿਲੋਮੀਟਰ? ਨਹੀਂ ਪੁੱਤ, ਦਸ ਪੰਦਰਾਂ ਦਿਨ ਲੱਗਣੇ ਆ ਲੇਹ ਲਦਾਖ ਨੂੰ। ਆ ਪਤਨੀ ਟੌਪ ਦੀਆਂ ਪਹਾੜੀਆਂ ਇਹ, ਪਤਨੀ ਟੌਪ ਦੀਆਂ, ਲੇਹ ਲਦਾਖ ਦੀਆਂ ਥੋੜੀ ਏ। ਇਹ ਕਹਿੰਦਾ ਲੇਹ ਲਦਾਖ ਦੀਆਂ ਪਹਾੜੀਆਂ ਹੋਣੀਆਂ ਇਹ। ਲੇਹ ਲਦਾਖ ਦੇ ਪਹਾੜੀਆਂ ਹੈ ਹੀ ਨਹੀਂ ਪੁੱਤ। ਲੋ ਬਈ ਗੁਰੂ ਰਾਮਦਾਸ ਜੀ ਲੰਗਰ ਲੰਗਰ ਛਕ ਲਓ। ਗੁਰੂ ਰਾਮਦਾਸ ਜੀ ਦਾ ਲੰਗਰ ਚੱਲ ਪਿਆ।
ਮੰਮੀ ਉਹ ਲੱਗ ਉਹਦੇ ਲਾਗੇ ਜਾਈ।
ਆਹ ਸਾਹਮਣੇ ਜੀ ਪਤਨੀ ਟੌਪ ਦੀਆਂ ਪਹਾੜੀਆਂ ਆ, ਠੀਕ ਹੈ ਜੀ। ਤੇ ਪਤਨੀ ਟੌਪ ਚ ਬਰਫ਼ ਬੁਰਫ ਹੈ ਨਹੀਂ ਜੀ। ਸੱਜਣੋ, ਪਲਾਨ ਦੇ ਵਿੱਚ ਚੇਂਜ ਆ ਗਿਆ। ਨੱਥਾ ਟੌਪ ਕਹਿੰਦੇ ਬਰਫ਼ ਨਹੀਂ ਹੈਗੀ, ਪਤਨੀ ਟੌਪ ਬਰਫ਼ ਨਹੀਂ ਹੈਗੀ। ਅਸੀਂ ਹੁਣ ਚੱਲੇ ਆ ਗੁਲਮਰਗ।
ਗੁਲਮਰਗ ਨਹੀਂ ਜਾਵਾਂਗੇ,
ਉਹ ਸੌਰੀ, ਕਿੱਥੇ? ਕਾਜੀਕੁੰਡ।
ਕਾਜੀਕੁੰਡ।
ਕਾਜੀਕੁੰਡ ਜਿੱਥੇ ਪਿਛਲੀ ਵਾਰੀ Kashmir 'ਚ ਆਪਾਂ ਗਏ ਸੀ ਨਾ ਉਹਨਾਂ ਦੇ ਘਰ, ਉਹਨਾਂ ਦੇ ਘਰ ਜਾਵਾਂਗੇ। ਫੋਨ ਨਹੀਂ ਕੀਤਾ, ਸਰਪ੍ਰਾਈਜ਼ ਦਵਾਂਗੇ ਜਾ ਕੇ ਉਹਨਾਂ ਨੂੰ। ਮੋਏ ਮੋਏ ਹੋ ਗਈ ਸਾਡੇ ਨਾਲ, ਮੋਏ ਮੋਏ ਹੋ ਗਈ, ਮੋਏ ਮੋਏ ਹੋ ਗਈ ਇਹਨਾਂ ਨਾਲ, ਮੋਏ ਮੋਏ ਹੋ ਗਈ ਸਾਡੇ ਨਾਲ ਹੀ ਹੋਈ। ਅਸੀਂ ਪਹਿਲਾਂ ਆਏ ਆ, ਇਹਨਾਂ ਦੋਨਾਂ ਨਾਲ ਮੋਏ ਮੋਏ ਹੋ ਗਈ। ਯਾਰ ਇੱਕ ਨਾ ਦਿੱਕਤ ਹੋ ਗਈ ਆ, ਔਰ ਦਿੱਕਤ ਬੜੀ ਤਕੜੀ ਆ, ਪਰ ਹੁਣ ਅਸੀਂ ਮੱਥਾ ਨਹੀਂ ਮਾਰਨਾ ਚਾਹੁੰਦੇ। ਦਿੱਕਤ ਇਹ ਆ ਵੀ ਇਹਨੇ ਸਾਨੂੰ ਹੈਲਮਟ ਤੋਂ ਰੋਕ ਲਿਆ ਮੇਰੇ ਨਾਲ ਦੀ ਨੂੰ, ਤੇ ਉਹ ਕਹਿੰਦੇ ਆ ਵੀ ਹੈਲਮਟ ਪਾ ਕੇ ਟਨਲ ਕ੍ਰੋਸ ਕਰਨੀ ਆ। ਹਾਂ, ਸਿਰਫ ਟਨਲ ਦਾ ਆ, ਟਨਲ ਕ੍ਰੋਸ ਕਰਨੀ ਹੈਲਮਟ ਪਾ ਕੇ। ਫਿਰ ਹੁਣ ਕੀ ਕੀਤਾ ਅਸੀਂ, ਇਹਨਾਂ ਨੂੰ ਉਹ ਬੱਸ ਦੇ ਵਿੱਚ ਪਾਇਆ ਆ, ਬੱਸ ਦੇ ਵਿੱਚ ਬਹਿ ਕੇ ਤੇ ਟਨਲ ਕ੍ਰੋਸ ਕਰਨ ਲੱਗੇ ਆ। ਕੋਈ ਨਹੀਂ ਫਿਰ ਸ਼ਾਇਦ, ਪਰ ਇਹ ਗਲਤ ਗੱਲ ਆ, ਸਰਦਾਰਾਂ ਨੂੰ ਇਹ ਚੀਜ਼ ਅਲਾਉਡ ਨਹੀਂ ਹੋਣੀ ਚਾਹੀਦੀ ਹੈਲਮਟ ਤੇ, ਚਾਹੇ ਸਰਦਾਰ ਮੇਰੀ ਘਰ ਵਾਲੀ ਹੋਵੇ, ਮੈਂ ਹੋਵਾਂ। ਆ ਮੇਰੇ ਸਾਡੇ ਬੱਚਿਆਂ, ਪਹਿਲਾਂ ਤੇ ਉਹਨੇ ਆ ਸਾਡੇ ਬੱਚਿਆਂ ਨੂੰ ਵੀ ਕਿਹਾ ਸੀ ਹੈਲਮਟ ਪਾਉਣ ਨੂੰ, ਫਿਰ ਥੋੜੀ ਉਹਨਾਂ ਬਹਿਸ ਬਸਾਈ ਹੋਈ ਤੇ ਉਹ ਕਹਿੰਦਾ ਨਹੀਂ ਇਹਨਾਂ ਦੀ ਕੋਈ ਗੱਲ ਨਹੀਂ, ਇਹ ਜਾ ਸਕਦੇ, ਪਰ ਘਰ ਵਾਲੀ ਨੂੰ ਪਾਉਣਾ ਪੈਣਾ ਹੈਲਮਟ। ਮੈਂ ਹੈਲਮਟ ਤੇ ਨਹੀਂ ਪਾਉਂਦੇ ਆ, ਫਿਰ ਬੱਸ 'ਚ ਬਾਤੀ ਆ। ਹਾਂਜੀ, ਹੈਲਮਟ ਪਾਉਣਾ ਅੱਗੇ ਤੋਂ, ਹੈਲਮਟ ਪਾਓ ਹੈਲਮਟ। ਕਹਿੰਦੀ ਹੈਲਮਟ ਨਹੀਂ ਪਾਉਣਾ। ਹਾਏ, ਆਜਾ ਆਜਾ। ਲਓ ਜੀ, ਨੌ ਕਿਲੋਮੀਟਰ ਦੀ ਸੁਰੰਗ ਇਸ ਨੌ ਕਿਲੋਮੀਟਰ ਦੀ।
ਆ ਦੇਖੋ, ਆ ਪਹਾੜਾਂ ਦੇ ਨਾਲ ਨਾਲ ਨੈਟ ਲੱਗੀ ਹੋਈ ਹੈ ਨਾ, ਹਰੀ ਹਰੀ ਨੈਟ ਲਾਈ ਆ ਤੇ ਵਿੱਚ ਕਿੱਲ ਜੇ ਵੀ ਠੋਕੇ ਮੈਨੂੰ ਲੱਗਦਾ। ਇਹ ਪੱਥਰ ਵਗੈਰਾ ਡਿੱਗਦੇ ਆ ਨਾ, ਉਹਦੇ ਕਰਕੇ ਲਾਈ ਆ। ਰੱਸੀਆਂ ਬੰਨੀਆਂ, ਥੋੜੀ ਸਪੋਰਟ ਜੀ ਦਿੱਤੀ ਆ। ਆ ਵੇਖੋ ਇੱਧਰ ਨਾਲ ਨਾਲ ਠੰਡੀ ਠੰਡੀ ਨਹਿਰ ਜਾਂਦੀ ਆ।
ਦੇਖੋ।
ਇਹ ਹੁਣ ਅਸੀਂ ਜਾ ਰਹੇ ਹਾਂ ਰਾਮਬਨ ਵਾਲੇ ਰੋਡ ਤੇ। ਖਾਈਆਂ ਵੇਖੋ ਕਿੱਡੀ ਡੂੰਘੀ ਆ। ਓਹ, ਆ ਗਈ।
ਓਹੋ, ਆ ਕੀ ਹੋ ਗਈ?
ਇਹ ਬਹੁਤ ਖਤਰਨਾਕ ਸੀਨ ਆ, ਬਹੁਤ ਡੇਂਜਰ ਰਸਤੇ ਇੱਧਰ। ਇਹ ਪਤਾ ਨਹੀਂ ਕਿਸੇ ਵਿਚਾਰੇ ਦੀ ਉਹਦੀ ਜਾਨ ਵੀ ਬਚੀ ਹੋਊਗੀ ਕਿ ਨਹੀਂ। ਪੂਰੀ ਜੇਸੀਬੀ ਦੱਬੀ ਗਈ ਹੈ ਪਹਾੜੀ ਦੇ ਵਿੱਚ।
ਹਾਂ,
ਲਓ ਜੀ, ਰਾਤ ਦੇ ਸਾਢੇ ਸੱਤ ਵੱਜ ਗਏ ਆ, ਸਾਢੇ ਸੱਤ ਹੋ ਗਏ ਤੇ ਬਨਿਹਾਲ ਆ ਗਿਆ ਜੀ। ਆਹ ਰਾਤ ਦਾ ਨਜ਼ਾਰਾ ਵੇਖ ਲਓ, ਐ ਲੱਗਣ ਡਿਆ ਤਾਰੇ ਆਏ ਪਏ ਜ਼ਮੀਨ ਪਹਾੜੀਆਂ 'ਚ ਘਰ, ਠੰਡੀ ਠੰਡੀ ਹਵਾ, ਠੰਡ ਲੱਗਣ ਲੱਗ ਪਈ। ਮੈਂ ਤੇ ਬੱਚਿਆਂ ਨੂੰ ਕੰਬਲਾਂ 'ਚ ਲੇਟ ਲਿਆ। ਆ ਪਿੱਛੇ ਅਸੀਂ ਲੰਬ ਦਾ ਟੋਲ ਪਲਾਜ਼ਾ ਲੰਘ ਆਏ ਆ।
ਲਾਂਬਰ
ਅੱਗੇ ਹੁਣ ਅਸੀਂ ਜਾਣਾ ਹੈ, ਅੱਗੇ ਕਿੱਧਰ ਪਹੁੰਚਣਾ ਆਪਾਂ?
ਬਣੀ ਆਪਣਾ ਆਪਣਾ ਕਾਜੀਕੁੰਡ, ਕਾਜੀਕੁੰਡ
ਕਾਜੀਗੁੰਡ, ਕਾਜੀਗੁੰਡ, ਕਾਜੀਗੁੰਡ ਜਾਣਾ ਹੁਣ ਆਪਾਂ ਜੀ, ਥੋੜਾ ਹੀ ਰਹਿ ਗਿਆ। ਰਾਤ ਦਾ ਨਜ਼ਾਰਾ ਵੇਖੋ।
ਇਹ ਕਰ ਸਕਾ। ਹੋ ਹੋ ਮਿੱਤਰੋ, ਔਰ ਟਨਲ ਜਦੋਂ ਕ੍ਰੋਸ ਕਰੀਦੀ, ਉਸ ਤੋਂ ਬਾਅਦ ਇੰਨੀ ਸੋਹਣੀ ਖੁਸ਼ਬੂ ਆਉਂਦੀ ਹੈ, ਕਹਿੰਦੀ ਹੈ welcome to ਜੰਨਤ Kashmir. ਆ ਵੇਖੋ, ਹੁਣ ਉਰਦੂ 'ਚ ਲਿਖਿਆ ਆ ਗਿਆ ਸਾਰਾ ਕੁਝ। ਓਏ ਹੋਏ, ਮੈਡਮ ਦੇ ਹਾਲਾਤ ਵੇਖੋ। ਮੇਰੇ ਹਾਲਾਤ ਐਸੇ ਹੈ ਬਾਈ, ਬਹੁਤ ਬੁਰਾ ਸਫ਼ਰ, ਬਹੁਤ ਬੁਰਾ, ਪਿੱਛੋਂ ਬਹੁਤ ਬੁਰਾ ਸੀਗਾ। ਰਾਮਬਨ ਤੋਂ ਬਨੀਹਾਲ ਤੱਕ ਦਾ ਸਫ਼ਰ ਬਹੁਤ ਬੁਰਾ ਸੀਗਾ। ਭਾਜੀ, ਕੀ ਹਾਲ ਆ? ਹੈ ਬੁਰਾ ਹੀ ਆ, ਬੁਰਾ ਹੀ ਬੁਰਾ ਹਾਲ ਹੀ ਆ ਮੇਰੇ ਪੁੱਤ ਦਾ। ਚਲੋ, ਆਹਾ, ਉਹਨੂੰ ਫੜ ਲਓ ਯਾਰ, ਤਾਂ ਵੀਰ ਨੂੰ ਫੜ ਲਾ। ਕੁਛ ਬੋਲਣ ਨੂੰ ਨਹੀਂ ਹੈਗਾ ਮੇਰੇ ਕੋਲ, ਬਹੁਤ ਥੱਕ ਗਿਆ ਬਹੁਤ। ਇਹਦੇ ਵਿੱਚੋਂ ਮਾਈਕ ਚਾਰਜ ਲਾਏ ਸੀਗੇ, ਮਾਈਕ ਚਾਰਜ ਕੱਢਦੇ ਆ ਤੇ ਅੱਗੇ ਹੁਣ ਤੁਹਾਨੂੰ ਨਾਈਟ ਦਾ ਸਫ਼ਰ ਦਿਖਾਉਂਦੇ ਆ। ਅੱਗੇ ਹੁਣ ਜਾਣਾ ਸੀ ਬ੍ਰਿਨਲ ਲਾਂਬਰ, ਉਹਨਾਂ ਦਾ ਪਿੰਡ ਦਾ ਨਾਮ ਹੈ ਬ੍ਰਿਨਲ ਲਾਂਬਰ, ਹੁਣ ਉੱਥੇ ਪਹੁੰਚਾਂਗੇ।
ਚੱਲੀਏ ਫਿਰ ਭਾਜੀ। ਆਹਾ ਹਾ, ਬਹਿ ਜਾਈਏ ਦਸ ਮਿੰਟ, ਦਸ ਪੰਦਰਾਂ ਮਿੰਟ ਬਹਿ ਜਾਈਏ, ਟਿਕ ਜਾਈਏ ਰਮਾਨ ਨਾਲ, ਫਿਰ ਚੱਲਦੇ ਆਂ। ਯਾਰ ਬਹੁਤ ਥਕਾਵਟ ਹੋ ਗਈ ਆ, ਪਾ ਪਾ ਪੂ ਪੂ ਹੀ ਹੋ ਗਈ ਹੋਇਆ। ਓਏ ਹੋਏ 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 ਬਾਈ, ਠੰਡ ਬੜੀ ਲੱਗ ਗਈ ਆ। ਠੰਡ ਲੱਗਣ ਕਰਕੇ ਹੁਣ ਸਿਰ ਨਿਆਣਿਆਂ ਦੇ ਕੱਪੜੇ ਕੁੱਪੜੇ ਬਦਲੇ, ਮੈਂ ਵੀ ਕੋਟੀ ਇਨਰ ਉਨਰ ਪਾਏ ਆ। ਤੇ ਠੰਡ ਦਾ ਇੰਤਜ਼ਾਮ ਕਰਕੇ ਆਇਓ, ਇਹ ਨਾ ਸੋਚਿਓ ਵੀ ਠੰਡ ਨਹੀਂ ਹੈਗੀ। ਅਸੀਂ ਇਹ ਸੋਚਿਆ ਠੰਡ ਘੱਟ ਆ, ਪਰ ਨਹੀਂ ਬਾਈ, ਠੰਡ ਬਹੁਤ ਜ਼ਿਆਦੀ ਆ। ਸਾਰੇ ਨਿਆਣਿਆਂ ਦੇ ਕੱਪੜੇ ਕੁੱਪੜੇ ਬਦਲੇ ਆ।
ਇੱਧਰ ਬਹੁਤ ਠੰਡ ਹੋ ਗਈ ਆ, ਬੱਚਿਆਂ ਨੂੰ ਤਾਂ ਪਾਤੀਆਂ ਜੈਕਟਾਂ ਵਗੈਰਾ।
ਮਾਰਚ ਦਾ ਮਹੀਨਾ ਆ ਅਜੇ, ਕੀ ਮਾਰਚ ਦਾ ਮਹੀਨਾ ਚੱਲਣ ਡਿਆ, ਆਪਣੇ ਉਧਰ ਗਰਮੀ ਹੋ ਗਈ ਹੋਰ, ਇੱਧਰ ਇੰਨੀ ਠੰਡ ਹੈ ਦੰਦ ਕੰਬਣ ਡਏ ਆ।
ਤੇ
ਮੇਰੇ ਵੀ ਸਾਰੇ ਰੱਬ ਕੰਮਨ ਦੇ ਤੇ ਮੋਏ ਮੋਏ।
ਕਾਜੀਕੁੰਡੇ ਤੋਂ ਅਸੀਂ ਹੁਣ ਖੱਬੇ ਬੰਨੇ ਦੋ ਕਿਲੋਮੀਟਰ ਮੁੜ ਜਾਣਾ ਆ ਕਾਜੀਕੁੰਡ ਵੱਲ ਨੂੰ, ਥੱਲੇ ਉਤਰਨਾ ਆ।
ਇਹ ਹੈ ਜੀ, ਅਸੀਂ ਕਾਜ਼ੀਗੁੰਡ ਪਹੁੰਚ ਗਏ ਆ। ਕਾਜ਼ੀਗੁੰਡ ਦੀ ਮਾਰਕੀਟ ਆ।
ਪਰ ਮਠਿਆਈ ਦੀ ਦੁਕਾਨ ਕੋਈ ਨਹੀਂ ਹੈਗੀ
ਅਸੀਂ ਮਠਿਆਈ ਦੀ ਦੁਕਾਨ ਲੱਭਣ ਦੇ ਆ, ਮਠਿਆਈ ਦੀ ਦੁਕਾਨ ਨਹੀਂ ਸਾਨੂੰ ਕੋਈ ਲੱਭਦੀ ਵੀ।
ਬਾਈ। ਉਹ ਮਤਲਬ ਪਿਓਰ ਸ਼੍ਰੀਨਗਰ ਆ ਗਿਆ, ਪਿਓਰ ਸ਼੍ਰੀਨਗਰ, ਪਿਓਰ ਜੰਨਤ ਆ ਗਈ ਏ, ਪਿਓਰ ਜੰਨਤ। ਸਵੇਰੇ ਇਹਦਾ ਵਿਊ ਵਿਖਾਵਾਂਗੇ ਤੁਹਾਨੂੰ। ਪਹਿਲਾਂ ਤੁਹਾਨੂੰ ਮਠਿਆਈ ਦੀ ਦੁਕਾਨ ਕੋਈ ਵੇਖੀ, ਮਠਿਆਈ ਦੀ ਦੁਕਾਨ ਕੋਈ ਲੱਭਦੀ ਆ ਨਹੀਂ।